ਹਾਂਜੀ, ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਕਰੇਪ ਦੇ ਵਿੱਚ ਸੂਟ ਮਿਲੇਗਾ। ਇਸ ਦੇ ਉੱਪਰ ਪ੍ਰੋਪਰ ਹੈਂਡ ਵਰਕ ਦਾ ਹੀ ਕੰਮ ਕੀਤਾ ਹੋਇਆ। ਹੈਵੀ ਸੂਟ ਰੈਡੀ ਕੀਤੇ ਗਏ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਪਰ ਮੀਟਰ ਦੇ ਅਕੋਰਡਿੰਗ ਉੱਪਰ ਮੈਂਸ਼ਨ ਕੀਤਾ ਗਿਆ। ਅਗਲਾ ਜਿਹੜਾ ਸੂਟ ਹੋਏਗਾ, ਉਹ ਤੁਹਾਨੂੰ ਪਿਓਰ ਮਲ ਚੰਦੇਰੀ ਦਾ ਫੈਬਰਿਕ ਮਿਲ ਜਾਏਗਾ। ਐਮਬ੍ਰੋਇਡਰੀ ਇਸ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਜਿੰਨਾ ਮਰਜ਼ੀ ਫੈਬਰਿਕ ਬੁੱਕ ਕਰਵਾ ਸਕਦੇ ਹੋ। ਅਗਲਾ ਸੂਟ ਹੋਏਗਾ, ਡੋਲਾ ਸਿਲਕ ਦੇ ਵਿੱਚ ਹੋਏਗਾ। ਪ੍ਰਾਈਸ ਇਹਨਾਂ ਦਾ ਵੀ ਉੱਪਰ ਮੈਂਸ਼ਨ ਕੀਤਾ ਗਿਆ। ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਰੈਡੀ ਕੀਤੇ ਗਏ ਨੇ। ਜੇਕਰ ਕੋਈ ਵੀ ਸੂਟ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਸੂਟ ਹੋਏਗਾ, ਜਾਰਜਟ ਵਿੱਚ ਹੋਏਗਾ। 2.5 ਮੀਟਰ ਦੀ ਸ਼ਰਟ ਹੋਏਗੀ ਕੱਟ, ਨਾਲ ਪਲੇਨ ਬਾਟਮ ਹੋਏਗੀ ਜਾਰਜਟ ਦੀ। ਦੁਪੱਟਾ ਵੀ ਤੁਹਾਨੂੰ ਜਾਰਜਟ ਵਿੱਚ ਮਿਲ ਜਾਏਗਾ। ਸਾਰਾ ਸੂਟ 2.5 ਮੀਟਰ ਦੀ ਕੱਟ ਮਿਲ ਜਾਏਗਾ। ਅਗਲਾ ਸੂਟ ਹੋਏਗਾ, ਸ਼ਰਟ ਹੋਏਗੀ ਪਿਓਰ ਕਰੇਪ ਦੀ, ਐਮਬ੍ਰੋਇਡਰੀ ਫੁੱਲ ਕੀਤੀ ਗਈ, ਨਾਲ ਪਲੇਨ ਟਫੈਟਾ ਦੀ ਬਾਟਮ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਮੈਂਟ ਜਿਹੜੀ ਹੋਏਗੀ, ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। Thank you so much video ਦੇਖਣ ਲਈ।